ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ channel My Home and My Work channel ਤੇ। ਆਪਾਂ ਤੁਹਾਨੂੰ ਹਰ ਤਰ੍ਹਾਂ ਦੀਆਂ ਇੱਥੇ ਵੀਡੀਓ ਦਿੰਦੇ ਰਹਿੰਦੇ ਹਾਂ ਤੇ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜੀ ਲਾਈਨਿੰਗ ਵਾਲੀ ਸਲਵਾਰ ਕਿਸ ਤਰ੍ਹਾਂ ਦੀ ਕੱਟਣੀ ਹੈ ਜੀ। ਆਹ ਹੈਗਾ ਸਿਲਕ ਦਾ ਸੂਟ। ਇਹ ਸਿਲਕ ਦਾ ਸੂਟ ਜਾਣੀ ਕਿ ਜਦੋਂ ਇਹ ਅੱਜ ਤੋਂ 15-20 ਸਾਲ ਪਹਿਲਾਂ ਜਦੋਂ ਸਿਲਕ ਦਾ ਟਰੈਂਡ ਚੱਲਿਆ ਸੀ, ਉਦੋਂ ਦਾ ਇਹ। ਤੇ ਇਹ ਆਪਣੇ ਕੋਲੇ ਪਿਆ ਸੀ ਤੇ ਆਪਾਂ ਇਹਦੀ ਕਰਦੇ ਹਾਂ ਕਟਿੰਗ। ਆਪਾਂ ਕੱਟਣੀ ਹੈ ਸਲਵਾਰ ਜੀ। ਇਹਦੀ ਸਲਵਾਰ ਦੀ ਲੈਂਥ ਹੈਗੀ ਹੈ ਜੀ ਆਪਣੀ 34 ਇੰਚ ਤੇ ਆਪਾਂ ਇਹ ਕੱਟਾਂਗੇ ਜੀ 30 ਇੰਚ। ਇਹਦੀ 30 ਇੰਚ ਆਪਾਂ ਕਰਾਂਗੇ ਲੈਂਥ ਜੀ। ਇਹ ਬਾਹਲੀ ਹੈਵੀ ਨਹੀਂ ਬਣਾਉਣੀ ਆਪਾਂ। 30 ਇੰਚ ਕਰਕੇ ਤੇ ਉੱਪਰ ਰੱਖ ਲਾਂਗੇ ਇਹਦੇ ਆਸਣ ਜੀ। 30 ਇੰਚ ਇੱਥੋਂ ਆਪਾਂ ਮਾਰਕ ਕਰਤਾ ਜੀ, ਇੱਧਰਲੀ ਕੰਨੀ ਤੋਂ ਲੈ ਕੇ ਇੱਥੋਂ ਇਹਦਾ 30 ਇੰਚ ਮਾਰਕ ਕਰਤਾ। ਹੁਣ ਆਪਾਂ ਕੱਟ ਲੈਂਦੇ ਹਾਂ ਜੀ ਇਹਦਾ ਆਸਣ ਤੇ 10.5 ਤੱਕ ਆਪਾਂ ਇਹਦਾ ਆਸਣ ਕੱਟਿਆ ਜੀ। ਤੇ ਹੁਣ ਆਪਾਂ ਇਹਨੂੰ ਦਿੰਨੇ ਆ ਕੱਟ। ਇੱਧਰੋਂ ਆਪਾਂ 10.5 ਲਾ ਲਈਏ, ਦੂਜੀ ਸਾਈਡ ਤੋਂ 10.5 ਨਿਸ਼ਾਨੀ ਲਾ ਲਈ ਜੀ। 10.5 ਨਿਸ਼ਾਨੀ ਲਾਉਣ ਤੋਂ ਬਾਅਦ ਆਪਾਂ ਇਹ ਸਿੱਧਾ ਹੀ ਕੱਟ ਰਹੇ ਹਾਂ। 1.5 ਇੰਚ ਦੀ ਆਪਾਂ ਪਾ ਲਈ ਕਾਟ। 1.5 ਇੰਚ ਦੀ ਕਾਟ ਪਾਉਣ ਤੋਂ ਬਾਅਦ ਤੇ ਆਪਾਂ ਹੁਣ ਕਰ ਰਹੇ ਹਾਂ 1.5 ਇੰਚ ਦੀ ਕਾਟ ਇੱਧਰਲੀ ਸਾਈਡ ਤੋਂ ਪਾ ਲੈਣੀ ਹੈ ਜੀ ਆਪਾਂ। ਦੂਜੀ ਸਾਈਡ ਤੋਂ 1.5 ਇੰਚ ਦੀ 10 ਇੰਚ ਝੋਲੀ ਰੱਖ ਕੇ 10.5 ਇੰਚ ਦੀ, ਤੇ ਇੱਥੋਂ ਵੀ ਆਪਾਂ 1.5 ਇੰਚ ਦੀ ਕਾਟ ਪਾ ਲਾਂਗੇ ਜੀ। ਕਿੱਥੇ ਪੈਂਦੀ 1.5 ਇੰਚ ਦੀ ਕਾਟ? ਤੇ ਇਸ ਨਿਸ਼ਾਨ ਨੂੰ ਇੱਧਰਲੇ ਨਿਸ਼ਾਨ ਤੱਕ ਦੇਵਾਂਗੇ ਮਿਲਾ ਜੀ। ਬਹੁਤ ਸੌਖਾ, ਈਜੀ, ਸਿੰਪਲ ਤੇ ਮਿੰਟ ਵਿੱਚ ਹੀ ਬਣਨ ਵਾਲੀ ਸਲਵਾਰ ਹੈ ਜੀ। ਬਹੁਤਾ ਔਖਾ ਮੈਥਡ ਨਹੀਂ। ਜਿਵੇਂ ਤੁਹਾਡੀ ਜਿੰਨੀ ਵੀ ਲੈਂਥ ਆ ਤੁਹਾਡੀ 30 ਆ, 32 ਆ, 33 ਆ, 34 ਆ, 35 ਆ, 36 ਆ, ਜਿੰਨੀ ਤੁਸੀਂ ਕੱਟਦੇ ਆ, ਬੈਲਟ ਵਾਲੀ ਸਲਵਾਰ ਆ। ਲਓ ਜੀ, ਇੱਧਰੋਂ ਆਪਾਂ ਕੱਟ ਕੇ 1.5 ਇੰਚ ਤੋਂ ਲੈ ਗਏ ਆ ਜੀ।
ਆਹ ਲਓ ਜੀ, ਇੱਧਰੋਂ ਆਪਾਂ ਰੱਖੀ ਸੀ 10.5 ਇੰਚ ਇਹਦੀ ਲੈਂਥ। ਇਹ ਇਸ ਤਰ੍ਹਾਂ ਕੱਟ ਕੇ ਇੱਕ ਕੁੰਦਾ ਤਿਆਰ ਹੋ ਗਿਆ ਜੀ। ਦੇਖੋ ਤੁਸੀਂ, ਹੁਣ ਆਪਾਂ ਪਤਾ ਕੀ ਕਰਨਾ, ਨਟ ਲੈ ਗਿਆ। ਹੁਣ ਇਹਦੇ ਉੱਪਰ ਰੱਖ ਕੇ ਆਪਾਂ ਦੂਜਾ ਕੁੰਦਾ ਕੱਟਾਂਗੇ। ਪਹਿਲਾਂ ਆਪਾਂ ਕਟਿੰਗ ਕਰ ਲਾਂਗੇ ਸਿਲਕ ਦੀ, ਫਿਰ ਆਪਾਂ ਕਰਾਂਗੇ ਲਾਈਨਿੰਗ ਦੀ। ਹੁਣ ਇਹਦੇ ਉੱਪਰ ਰੱਖ ਕੇ ਆਪਾਂ ਇਸ ਤਰ੍ਹਾਂ ਰੱਖ ਕੇ ਆਹ ਵਾਲਾ ਕੁੰਦਾ ਕੱਟ ਦਾਂਗੇ। ਕੱਟਣ ਲੱਗਿਆਂ ਵਾਧ ਘਾਟ 19 21 ਹੋ ਜਾਂਦੀ ਹੈ ਜੀ। ਉਹ ਆਪਾਂ ਜਦੋਂ ਦੂਜਾ ਕੁੰਦਾ ਉੱਤੇ ਰੱਖਿਆ ਉਦੋਂ ਕਰ ਦਾਂਗੇ। ਇਹ 'ਚ ਵਲ ਨਹੀਂ ਸੀ ਵੈਸੇ, ਤੁਸੀਂ ਪ੍ਰੈਸ ਨਾਲ ਕਰ ਸਕਦੇ ਆ, ਥੋੜ੍ਹੀਆਂ ਜਿਹੜੀਆਂ ਕਰੀਜਾਂ ਵੱਜੀਆਂ ਇਹਨਾਂ ਨੂੰ ਠੀਕ ਕਰ ਸਕਦੇ ਆ। ਲਓ ਜੀ, ਆਪਣਾ ਵਧੀਆ ਸੈੱਟ ਹੈ। ਹੁਣ ਆਪਾਂ ਇੱਥੋਂ ਦੇਈਏ ਕੱਟ ਇਹਨੂੰ। ਕੱਟਤਾ ਜੀ। ਹੁਣ ਆਪਾਂ ਥੋੜ੍ਹੀ ਜਿਹੀ ਕਾਟ ਪਾ ਦਿਆਂਗੇ ਇੱਥੋਂ ਵੀ। ਜਿਹੜੀ ਆਪਾਂ ਆਸਣ ਰੱਖਿਆ ਸੀ, ਝੋਲੀ ਰੱਖੀ ਸੀ, ਕੀ ਤੁਸੀਂ ਕਹੋਗੇ, ਇਹ ਆਪਣੇ ਹੋ ਗਈ। ਤੇ ਹੁਣ ਆਪਾਂ ਜਿੰਨੀ ਇਹਦੀ ਲੈਂਥ ਰੱਖੀ ਸੀ ਓਨੇ ਆਪਾਂ ਇਹਦੇ ਪੌਂਚੇ ਕੱਟਣੇ ਆ। ਪੌਂਚੇ ਵੀ ਕੱਟ ਲਗੇ ਜੀ ਆਪਾਂ। ਪਹਿਲਾਂ ਇਹਦੇ ਪੌਂਚੇ ਕੱਟ ਕੇ ਤੇ ਫੇਰ ਹੀ ਆਪਾਂ ਕਰਾਂਗੇ ਜੀ ਲਾਈਨਿੰਗ ਵੱਲ ਹੋਵਾਂਗੇ। ਇਹਦੇ ਆਪਾਂ ਹੁਣ ਪੌਂਚੇ ਕੱਟ ਲਈਏ। ਕਿੰਨੇ ਇੰਚ ਕੱਟਣੇ ਆ ਆਪਾਂ? 30.5 ਇੰਚ ਕੱਟਿਆ ਇੱਧਰੋਂ। ਆਪਾਂ ਦੁਬਾਰਾ ਫੇਰ ਚੈੱਕ ਕਰ ਲੈਂਦੇ ਆ ਕਿੰਨੇ ਕੁੰਦੇ ਕੱਟੇ ਆ। 30.5 ਇੰਚ ਹੀ ਹੈ ਜੀ। 30.5 ਇੰਚ ਤੋਂ, ਕਿਉਂਕਿ ਕੱਦ ਕੁਛ ਤਾਂ ਠੀਕ ਹਾਈਟ ਜੀ ਹੈ ਤੇ ਕੁਛ ਬਾਕੀ ਅੱਜ ਕੱਲ੍ਹ ਬਾਹਲਾ ਨੀਵਾਂ ਨਹੀਂ ਪਾਉਂਦੇ ਹੈ ਨਾ, ਤਾਂ ਕਰਕੇ ਆਪਾਂ 30.5 ਇੰਚ ਤੋਂ ਇੱਧਰੋਂ ਨਿਸ਼ਾਨੀ ਲਾ ਲਾਂਗੇ, 30.5 ਇੰਚ ਤੋਂ ਲਾ ਲਾਂਗੇ ਦੂਜੀ ਸਾਈਡ ਤੋਂ ਨਿਸ਼ਾਨੀ, ਇੱਧਰਲੀ ਸਾਈਡ ਤੋਂ ਵੀ 30.5 ਤੋਂ ਨਿਸ਼ਾਨੀ ਲਾ ਲਾਂਗੇ ਜੀ। ਇਸ ਨਿਸ਼ਾਨ ਨੂੰ ਆਪਾਂ ਇਹਨਾਂ ਦੋਵਾਂ ਮਾਰਕ ਕੀਤੇ ਨਿਸ਼ਾਨਾਂ ਨੂੰ ਆਪਾਂ ਆਪਸ ਵਿੱਚ ਦੇਵਾਂਗੇ ਮਿਲਾ, ਇਸ ਤਰ੍ਹਾਂ ਕਰਕੇ ਜੀ। ਇਹਨੂੰ ਵੀ ਦੇਵਾਂਗੇ ਕੱਟ ਆਪਾਂ। ਕੱਟਤਾ ਜੀ। ਆਹ ਵੱਧ ਗਿਆ ਆਪਣੇ ਕੋਲੇ ਕੱਪੜਾ ਤੇ ਇਹਦੇ ਆਪਾਂ ਕੱਟ ਲੈਣੇ ਆ ਪੌਂਚੇ। ਕਿੰਨੇ ਇੰਚ ਪਾਉਣਾ? ਮੈਂ 13.5 ਇੰਚ ਦਾ ਪੌਂਚਾ ਪਾਉਂਗੀ ਜੀ। 13.5 ਇੰਚ ਦਾ ਪੌਂਚਾ ਪਾ ਕੇ ਆਪਾਂ ਇਹਨੂੰ ਇੱਥੋਂ ਸਿੱਧਾ ਇੱਕ ਸਾਈਡ ਤੋਂ 13.5 ਇੰਚ ਦਾ ਇੱਥੋਂ ਜੀ ਇਹ ਪੌਂਚਾ ਲਿਆ ਕੱਟ ਤੇ ਇਹਨੂੰ ਦਿੰਨੇ ਆ ਇਸ ਤਰ੍ਹਾਂ ਕਰਕੇ।
ਵਿਚਾਲਿਓਂ ਪਾੜ, ਇਹ ਆਪਣੇ ਬਣ ਗਏ ਪੌਂਚੇ। ਤੇ ਹੁਣ ਆਪਾਂ ਲਾਈਨਿੰਗ ਲਾਉਣੀ ਦੱਸਦੇ, ਕਿਵੇਂ ਕੱਟਣੀ ਉਹ ਦੱਸਦੇ ਹਾਂ ਆਪਾਂ ਤੁਹਾਨੂੰ। ਜਦੋਂ ਸਟੇਟ ਸਲਵਾਰ ਹੋਵੇ ਜੀ, ਉਦੋਂ ਤੁਸੀਂ ਦੂਹਰਾ ਕੱਪੜਾ ਕਰਕੇ ਇਸ ਤਰ੍ਹਾਂ ਪਣੇ ਲੋਟ ਕੰਨੀਆਂ ਨਾਲ ਕੰਨੀਆਂ ਮਿਲਾ ਕੇ ਜਿੰਨੀ ਲੈਂਥ ਹੈ, ਜਿਵੇਂ 30.5 ਇੰਚ ਲੈਂਥ, ਆਪਾਂ ਦੂਹਰਾ ਫੋਲਡ ਕਰਕੇ ਕੱਪੜੇ ਨੂੰ ਰੱਖ ਲਿਆ। ਇਹ ਦੂਹਰਾ ਫੋਲਡ ਹੈ ਜੀ। ਆ ਉਧਰੋਂ ਚੌੜਾਈ ਘੱਟ ਕਰਕੇ ਮੈਂ ਇਸ ਲੋਟ ਰੱਖਿਆ, ਇੱਧਰ ਵੀ ਸਾਈਡ ਕੰਨੀ, ਉੱਧਰਲੀ ਸਾਈਡ ਵੀ ਕੰਨੀ ਹੈ। ਕੰਨੀਆਂ ਤੇ ਕੰਨੀਆਂ ਨਾਲ ਕੁੰਦੇ ਆਪਾਂ ਇਸ ਤਰ੍ਹਾਂ ਕਰਕੇ ਜੀ ਇਸ ਕੁੰਦੇ ਨੂੰ ਇੱਧਰਲੀ ਸਾਈਡ ਤੇ ਰੱਖ ਦਾਂਗੇ। ਦੇਖੋ ਜੀ, ਜਿਵੇਂ ਆਪਾਂ ਕੱਟੀ ਸੀ ਸਲਵਾਰ, ਉਹ ਕੁੰਦਾ ਉੱਧਰਲੀ ਸਾਈਡ ਤੇ ਚਲਾ ਗਿਆ। ਜਿਹੜਾ ਦੂਜਾ ਕੁੰਦਾ ਉਹ ਆਪਾਂ ਇੱਧਰਲੀ ਕੰਨੀ ਦੇ ਨਾਲ ਮੈਚ ਕਰਕੇ ਇੱਧਰ ਰੱਖ ਦਾਂਗੇ ਜੀ। ਜਿਵੇਂ ਆਪਾਂ ਕੁੰਦੇ ਕੱਟੇ ਸੀਗੇ ਤੇ ਉਵੇਂ ਆਪਾਂ ਕੁੰਦੇ ਉਸੇ ਤਰ੍ਹਾਂ ਹੀ ਰੱਖ ਦੇਣੇ ਆ ਜੀ, ਇਸ ਤਰ੍ਹਾਂ ਮੈਚ ਕਰਕੇ ਨਾਲ। ਠੀਕ ਹੈ ਜੀ, ਹੁਣ ਤੁਹਾਨੂੰ ਸਮਝ ਆ ਗਈ ਹੋਊਗੀ। ਉਹ ਕੁੰਦੇ ਉੱਦਾਂ ਰੱਖਤੇ, ਇੱਧਰਲਾ ਕੁੰਦਾ ਆਪਾਂ ਐਂ ਰੱਖਤਾ ਵਿਚਾਲਿਓਂ ਫਿਰ ਵੀ ਇੰਨਾ, ਕਿਉਂਕਿ ਜਿਹੜੀ ਲਾਈਨਿੰਗ ਉਹਦਾ ਪਣਾ ਜ਼ਿਆਦਾ ਸੀ। ਤੇ ਹੁਣ ਆਪਾਂ ਇਹਨੂੰ ਦਿੰਨੇ ਆ ਕੱਟ, ਕਟਿੰਗ ਕਰ ਦਿੰਨੇ ਆ। ਆਹ ਕੁੰਦਾ ਆਪਾਂ ਕੱਟਤਾ ਜੀ ਇਹਦੇ ਨਾਲ, ਆਹ ਦੇਖੋ ਇਸ ਤਰ੍ਹਾਂ ਇਹ ਹੋ ਜਾਊਗਾ। ਹੁਣ ਇਸੇ ਤਰ੍ਹਾਂ ਹੀ ਆਪਾਂ ਦੂਜਾ ਕੱਟ ਦਿੰਨੇ ਆ। ਇੱਧਰ ਨੂੰ ਕਰਕੇ ਤੁਹਾਨੂੰ ਦਿਖਾ ਦਿੰਨੇ ਆ। ਇਸੇ ਤਰ੍ਹਾਂ ਇਹਦੇ ਉੱਪਰ ਰੱਖ ਕੇ ਜੀ ਆਹ ਕੁੰਦਾ ਆਪਾਂ ਕੱਟ ਦਿੰਨੇ ਆ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ, ਤਾਂ ਕਰਕੇ ਮੈਂ ਪੌਜ ਲੈ ਲੈਂਦੀ ਹੁੰਦੀ ਵਿੱਚੋਂ। ਕੁੰਦੇ ਦਿੱਤੇ ਆ ਕੱਟ ਜੀ ਆਪਾਂ, ਆਹ ਦੇਖੋ। ਤੇ ਹੁਣ ਆਪਾਂ ਉਸੇ ਤਰ੍ਹਾਂ ਹੀ ਉਹਨੂੰ, ਉਹ ਤਾਂ ਵੀ ਕੁੰਦੇ ਦੂਹਰੇ ਕਰਕੇ ਦੂਹਰਾ ਲਿਆ ਸੀ, ਆਪਾਂ ਜਿਹੜਾ ਬਚਿਆ ਕੱਪੜਾ ਉਹਨੂੰ ਇਸੇ ਤਰ੍ਹਾਂ ਹੀ ਐਂ ਪੌਂਚੇ ਰੱਖ ਕੇ ਜੀ ਇਹਦੇ ਪੌਂਚੇ ਨਾਲ ਕੱਟ ਲਾਂਗੇ ਆਪਾਂ। ਪਹਿਲਾਂ ਆਹ ਕੱਟ ਲੱਗੇ, ਕਿਉਂਕਿ ਮੈਂ ਕੰਨੀ ਵਿੱਚ ਕੰਨੀ ਨਾਲ ਕੰਨੀ ਜੋੜਦੀ ਹੁੰਦੀ ਹਾਂ, ਫਿਰ ਸੌਖਾ ਹੋ ਜਾਂਦਾ। ਵਾਧੂ ਘਾਟੂ ਜਿਹੜੀ ਲਾਈਨਿੰਗ ਦੀ ਵਿੱਚ ਕੰਨੀ ਤੋਂ ਹੁੰਦੀ ਹੈ ਜੀ, ਉਹ ਕੱਟ ਦਾਂਗੇ ਆਪਾਂ, ਕਿਉਂਕਿ ਆਪਾਂ ਸਿਉਣ ਵੇਲੇ ਆਪਾਂ ਨੂੰ ਪਰੇਸ਼ਾਨ ਨਾ ਕਰੇ। ਠੀਕ ਹੈ ਜੀ, ਹੁਣ ਆਪਾਂ ਇਹਦੇ ਵਾਲਾ ਕੁੰਦਾ ਇਸੇ ਤਰ੍ਹਾਂ ਕੱਟ ਕੇ ਤੇ ਰੱਖ ਕੇ ਕੱਟ ਲੈਂਦੇ ਹਾਂ। ਲਓ ਜੀ, ਆਪਾਂ ਪੌਂਚੇ ਵੀ ਉਸ ਤਰ੍ਹਾਂ ਉੱਤੇ ਧਰ ਕੇ ਕੱਟ ਲਏ ਤੇ ਹੁਣ ਕੱਟਣ ਵਾਲੀ ਗੱਲ ਹੋ ਗਈ, ਬੈਲਟ ਰਹਿ ਗਈ ਤੇ ਉਹ ਆਪਾਂ ਤੁਹਾਨੂੰ ਹੋਰ ਵੀਡੀਓ ਦੱਸਾਂਗੇ, ਕਿਉਂਕਿ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ ਤੇ ਵੇਖਣੀ ਔਖੀ। ਜੇ ਤੁਹਾਨੂੰ ਸਮਝ ਲੱਗ ਗਈ ਹੋਈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਮੇਰੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤਾਂ ਜ਼ਰੂਰ ਕਮੈਂਟ ਕਰਿਓ ਜੀ, ਲਾਈਕ ਸ਼ੇਅਰ ਵੀ ਕਰਿਓ ਤੇ ਹੋ ਸਕਿਆ ਤਾਂ ਚੈਨਲ ਨੂੰ ਜੇ ਨਾ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਤਾਂ ਕਰ ਦਿਓ, ਹੋ ਸਕਿਆ ਤਾਂ ਚੈਨਲ ਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ। Thank you for watching ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਉਹ 'ਚ ਕੱਟਾਂਗੇ ਬੈਲਟ ਤੇ ਸ਼ਾਇਦ ਹੋ ਸਕਦਾ ਨਾਲ ਹੀ ਕਮੀਜ਼ ਦੀ ਕਟਿੰਗ ਵੀ ਆਪਾਂ ਕਰ ਦਈਏ। ਓਕੇ ਜੀ, ਬਾਏ।